ਧੋਤੇ ਕੱਪੜੇ?
ਹਾਂ ਮੰਮੀ, ਧੋਤੇ ਗਏ।
ਹਾਏ ਮੈਂ ਮਰ ਜਾ, ਇੰਨਾ ਗੰਦਾ ਪਾਣੀ, ਇਹਨੂੰ ਪਾਣੀ ਨੂੰ ਬਦਲ।
ਮੰਮੀ, ਧੋਤੇ ਗਏ ਕੱਪੜੇ, ਬਸ ਆ ਰਹਿ ਗਏ ਦੋ ਕੁ।
ਗੱਲ ਸੁਣ ਮੇਰੀ, ਇਹ ਪਾਣੀ ਬਦਲ ਕੇ ਫੇਰ ਦੂਜੇ ਕੱਪੜੇ ਧੋਣੇ ਨੇਗੇ। ਗੰਦੇ ਪਾਣੀ ਦੇ ਵਿੱਚ ਸਾਡੇ ਕੱਪੜੇ ਧੋਈ ਜਾਂਦੀਆਂ, ਇੰਨਾ ਤਾਂ ਸੋਚ ਲੈ ਵੀ ਸਾਫ਼ ਕ- ਪਾਣੀ ਦੇ ਵਿੱਚ ਤੇ ਧੋਈਦੇ ਹੁੰਦੇ ਨੇਗੇ। ਧੋਤੇ ਨਹੀਂ ਪੁੱਤ ਕਦੇ ਤੂੰ ਇਹ?
ਮੰਮੀ ਕਰਦੇ ਹੁੰਦੇ ਸੀਗੇ।
ਅੱਛਾ, ਤੂੰ ਕਦੇ ਕੰਮ ਕੀਤਾ ਨਹੀਂ?
ਕੀਤਾ, ਬਟ ਮਤਲਬ ਜਦੋਂ ਮੰਮੀ ਹੋਰੀ ਨਹੀਂ ਹੁੰਦੇ ਸੀਗੇ ਫਿਰ ਕਰ ਲੈਂਦੇ ਸੀ, ਐਵੇਂ ਤਾਂ ਆਂਦੇ ਨੇ ਕੱਪੜੇ ਧੋਣੇ ਤਾਂ।
ਫਿਰ ਮੇਰੀ ਗੱਲ ਸੁਣ ਲੈ, ਆਹ ਪਾਣੀ ਕੱਢ ਕੇ ਦੂਜਾ ਪਾਣੀ ਪਾ ਕੇ ਸਾਫ਼ ਤੇ ਫਿਰ ਕੱਪੜੇ ਕੱਢਣੇ ਆ ਦੂਜੇ ਜਿਹੜੇ ਆ ਪਏ ਨੇ ਬਾਕੀ, ਠੀਕ ਹੈ ਨਾ?
ਠੀਕ ਹੈ।
ਹਾਂ, ਕਿਤੇ ਗੰਦੇ ਪਾਣੀ ਵਿੱਚ ਸਾਰੇ ਕੱਪੜੇ ਤੂੰ ਕੱਢ ਦੇ, ਪਿੰਡੇ ਤੇ ਖੁਰਕ ਹੋਣ ਲੱਗ ਜੂ ਗੰਦੇ ਪਾਣੀ ਨਾਲ, ਠੀਕ ਹੈ ਨਾ?
ਠੀਕ ਹੈ ਮੰਮੀ।
ਸਮਝ ਗਏ? ਚਲ ਠੀਕ ਹੈ, ਸਾਰੇ ਘਰ ਦੇ ਸਾਫ਼ ਆ ਆ ਪਏ ਨੇ ਜਿਹੜੇ।